ਬੱਚੇ ਵੇਖ ਲੈ ਪਹਿਲਾਂ।
ਬੱਚੇ ਦੇਖ ਲਓ, ਕੋਈ ਨਹੀਂ ਪਹਿਲਾਂ। ਇਹਦਾ ਬਾਈ ਹਜ਼ਾਰ ਮੰਗ।
ਦੋ ਦੇ ਬੱਕਰੇ ਤੀਹ ਹਜ਼ਾਰ ਦੀਆਂ ਬਿਨਾਂ ਬੱਚੇ ਵਾਲੀਆਂ।
ਬਿਨਾਂ ਬੱਚੇ ਤੋਂ ਤਾਂ ਇਹੀ ਆ ਬੱਚੇ।
ਅਸੀਂ ਕੋਈ ਕਰਨਾ, ਬੱਚੇ ਰੱਖ ਲਏ ਆਪਦੇ।
ਬੱਚੇ ਹੀ ਕਾਂ ਨੂੰ ਪਾਵਾਂਗੇ।
ਤੁਸੀਂ ਆ ਘਰੇ ਹੋਰ ਨਿਗਾਹ ਲਿਓ, ਕਿਸੇ ਨੂੰ ਮਰਜ਼ੀ ਨਿਗਾਹ ਦਿਓ।
ਲੋ ਚੋਵਾਂਗੇ ਨਾ।
ਇਹ ਯਾਰ ਵੀਹ ਬੱਚੇ ਮਾਰਾ ਬੰਦਾ।
ਨਹੀਂ ਵੀਰੇ, ਹੋਰ ਹੈ ਨਹੀਂ ਬੱਚੇ ਤੋਂ ਬਿਨਾਂ।
ਉਹ ਕਾਲੀ ਬੱਕਰੀ ਦੇ ਬੱਚੇ ਰੱਖ ਲੈ।
ਬੱਚੇ ਹੀ ਕੀ ਕਰਨੇ ਆ ਯਾਰ, ਅਸੀਂ ਬੱਚੇ ਕੀ ਕਰਾਂਗੇ? ਬੱਚੇ ਤਾਂ ਹੀ ਨਾਲ ਹੀ ਜਾਣਗੇ। ਬੱਚੇ ਹੁਣ ਅਸੀਂ ਸਾਨੂੰ ਵੀ ਲਾਲਚ ਹੁੰਦਾ ਵੀ ਕੱਪੀ ਚੋਣਾ ਘਰੇ।
ਕੱਪੀ ਕੁੱਪੀ ਦਾ ਕਿਹੜੀ ਦੇਣਾ ਕੱਪਾ ਹੈ।
ਬੱਚੇ ਇਹਦੇ ਮਗਰ ਲਾ
ਕੱਪੀ ਕੁੱਪੀ ਦਾ ਕਿਹੜੀ ਦੇਣਾ ਕੱਪੀ ਦੁੱਧ।
ਉਹ ਦੇ ਦੀਆਂ ਕਿਉਂ ਨਹੀਂ?
ਅਜੀ ਦੁੱਧ ਹੈ ਨਹੀਂ ਬੱਕਰੇ ਥੱਲੇ।
ਚਾਰਾਂਗੇ ਤਾਂ ਦੇਣਗੀਆਂ ਵੀ, ਜੇ ਚਾਰਾਂਗੇ ਨਾ ਫੇਰ ਹੀ ਦਿੰਦੀਆਂ।
ਅੱਜ ਨਹੀਂ, ਅੱਜ ਸਮਾਂ ਹੈ ਮਾਂ ਦਾ ਘਾਟਾ ਥੋੜਾ ਕਰ ਦੇਣ ਮੈਨੂੰ ਨਿੱਬੂ
ਇਹ ਤਾਂ ਗੱਲ ਤੇਰੀ ਮੈਂ ਮੰਨਦਾ।
ਲੋਕ ਦਿੱਤੀ ਜਾਣੀ ਉਹਨੇ ਫੂਕਦਾ।
ਹੈ। ਨਹੀਂ ਲੋਕ ਚੱਲ ਚੰਗੀ ਐ, ਅੱਜ ਸਮਝ ਨਹੀਂ ਹੈਗਾ ਮਾਂ ਦਾ।
ਮਾਲ ਯਾਰ ਮੀਂਹ ਮੂੰਹ ਲੇਟ ਪਏ ਨਾ ਬਾਈ।
ਹੁਣ ਕੱਖ ਨਾ ਦੇ ਕਦੇ ਹੈ ਹੀ ਨਹੀਂ ਯਾਰ।
ਹੂੰ ਕੱਖ ਤੋਂ ਬਿਨਾਂ ਬੱਕਰੇ ਤਾਂ।
ਦੇਖ ਬਈ ਫਟ ਕਰ ਦੂੰ ਬੱਕਰੀਆਂ ਜੇ ਜੇ ਲੈਣੀਆਂ ਨੇ।
ਜਿਵੇਂ ਤੁਸੀਂ ਕਰੋ
ਮੇਰਾ ਕੋਈ ਵੀ ਲੈ ਲਾ। ਹਾਂ, ਮੈਂ ਬਰੋਬਰ ਕੰਮ ਨਹੀਂ ਕਰਦਾ ਹੈਗਾ ਕੋਈ
ਹਾਂ
ਕਿੱਧਰ ਬਾਜੂ
ਉਹਦਾ ਮਾਸਾ ਤੇਰਾ ਚਾਚਾ ਤਾਂ
ਹੁਣ ਉਹ ਤਾਂ ਹੈ ਹੀ ਆ। ਗੱਬਣ ਤਾਂ ਨਹੀਂ।
ਨਹੀਂ ਵੀਰੇ, ਗੱਭਣ ਨਹੀਂ ਹੋਣੀ ਯਾਰ।
ਉਹ ਖੜੀ ਹੈਗੀ ਉਹ ਜਿਹੜੀ ਤੈਨੂੰ ਮੈਂ ਗੱਲ ਕਹਿੰਦਾ, ਉਹ ਨਹੀਂ ਦੇਣੀ, ਇਹਦੇ ਉਹਦੇ ਥੋੜਾ ਥਣ ਚ ਫਰਕ ਹੈ।
ਨਾ ਸਹੀ ਬੱਕਰੇ ਨਹੀਂ ਵਿਚਾਰੇ ਨੂੰ ਕਿਤੇ ਹੋਰ ਮਾਰ ਬਾਬਾ ਦੇ ਯਾਰ।
ਹਾਂ, ਉਹਦੇ ਥਣ ਚ ਫਰਕ ਹੈ ਯਾਰ। ਪਹਿਲਾਂ ਜਿਹੜਾ ਉਹਦੇ ਕਾਲਾ ਮੇਮਣਾ ਸੀਗਾ, ਇਹ ਤਾਂ ਹੈਗਾ
ਆਹ ਬਾਹਰ ਥੱਲੇ ਜੇ, ਆਹ ਥੱਲੇ ਇਹਨੂੰ ਕਿਸੇ ਥਾਂ ਸਹੀ ਥਾਂ ਰੱਖ, ਪੈਰ ਪੂਰ ਥੱਲੇ ਨਾ ਜੇ ਬਾਲੇ ਮੁਗੜਾ ਜਿਹਾ ਨਿਕਲਿਆ।
ਬਸ ਬਸ ਸਹੀ ਸਾਮੀ ਆ। ਦੋ ਸੀਗੇ, ਇੱਕ ਮਰ ਗਿਆ ਇਹਦੇ ਨਾਲ। ਆਹ ਬੱਠ ਆਹ ਪੱਠ ਲੈ ਜਾ, ਇਹਦਾ ਬੱਚਾ ਛੇਲੀ ਵੇਚਤੀ, ਉਹ ਬਾਈਆਂ ਨੂੰ ਦੇਤੀ, ਉਹ ਲੈ ਜਾਂਦੇ ਨੇ ਹੁਣ ਫੜ ਕੇ।
ਚੱਲ ਦੇਖਾ। ਉਹ ਉਹ ਆ ਖੱਟੀ ਬਗਾ। ਹਾਂ, ਦੱਸ ਫਿਰ ਕਿਵੇਂ ਕਰਨਾ ਹੈ?
ਹਾਂ, ਉਹਨਾਂ ਦੇ।
ਨਾ ਤੂੰ ਦੇਖ ਬਈ।
ਚਲ ਕੋਈ ਨਾ, ਆਪਾਂ ਉਹਨੇ ਗੇੜਾ ਦੇ ਲਈਏ, ਇਹਦੇ ਲਈ ਤਾਂ ਆ ਹੀ ਜਾਣਾ।
ਹਜੇ ਕੱਢ ਲਓ ਗੇੜਾ, ਕੋਈ ਗੱਲ ਨਹੀਂ।
ਪਰ ਹਜੇ ਤਾਂ ਹੁਣੀ ਤੁਰਿਆ, ਅਸੀਂ ਵੀ ਹੁਣੀ ਆਏ ਆ।
ਹੋਰ
ਚੱਲ ਹੋਰ ਦੇਖੀਏ ਕੋਈ ਫਿਰ।
ਹਜੇ ਗੇੜਾ ਗੂੜਾ ਕੱਢੋ ਤੁਸੀਂ,
ਇਹਦੇ ਥੱਲੇ ਬਾਹਲਾ ਹੋਆ
ਹਜੇ ਮਾੜਾ ਥੱਕ ਥੁੱਕ ਕੇ ਆਓ ਮੇਰੇ ਕੋਲ ਤੁਸੀਂ।
ਇਹ ਬੱਚਾ ਰੱਖਣਾ ਤੂੰ?
ਕਿਹੜੀ ਦਾ ਹੈ?
ਕੌਣ ਹੈ ਸਾਨੂੰ ਸਿਖਾਵੇਗਾ?
ਇਹ ਬੱਚਾ ਰੱਖਣਾ ਹੈ?
ਬੱਚਾ ਰੱਖ ਲੂੰਗਾ ਜੀ, ਬੱਚਾ ਨਾਲ ਹੀ ਯਾਰ ਲੈ ਜਾਓ ਹਜੇ।
ਰੱਖ ਲੈ
ਨਹੀਂ ਨਾ ਨਹੀਂ ਕਹੇ ਬੱਚੇ ਚਾਲੀ ਨੇ।
ਬਲੂੰਗ ਦਾ ਬੱਚਾ ਦੇਖਿਆ,
ਨਹੀਂ ਬੱਚੇ ਤਾਂ ਉਹ ਤੈਨੂੰ ਨਿੱਕੀ ਜਿਹੀ ਉਹ ਫੜਾਉਣ, ਬੱਚੇ ਨਹੀਂ ਲੈਣੇ ਹੁਣ, ਬੱਚੇ ਤਾਂ ਲੈ ਲਏ, ਰਾਤ ਲੈ ਲਏ ਅਸੀਂ।
ਲਓ ਜੀ, ਭਲੂਣ ਸੂਈ ਹੋਈ ਹੈ ਜੀ, ਮਾਰੋ ਨਿਗਾਹ ਜੀ ਇੱਧਰ। ਲਓ ਜੀ ਯਾਰ, ਐਡਾ ਬਲੂੰਗ ਬੱਚਾ ਮੈਂ ਕਿਵੇਂ ਰੱਖੂੰਗਾ ਯਾਰ?
ਇਹ ਬੱਚਾ ਰੱਖ ਯਾਰ। ਅਰੇ ਹੋਰ ਥੋੜੇ ਬਾਲ ਲਈ ਯਾਰ।
ਲੈ ਲੈ, ਐਡਾ ਕਿਵੇਂ ਪਾਲੂੰਗਾ ਯਾਰ?
ਇੰਨਾ ਕਿ ਮੈਥੋਂ ਨਹੀਂ ਪਾਲਣਾ ਇਹਦਾ, ਉਹ ਤਾਂ ਤੈਨੂੰ ਅੱਧੇ ਤੇਰੇ ਨਾਲ ਗੱਲ ਹੀ ਹੋਈ ਆ। ਬੱਚੇ ਹੁਣ ਵੱਡੇ ਆ ਗਏ।
ਮੇਰਾ ਉਹਦੇ ਨਾਲ ਤੋਂਗ ਵਾਲੀ ਘੁਮਾ ਗਿਆ ਸੀ, ਰੋਡਾ ਜਿਹਾ ਤੇਰੇ ਵਾਲਾ ਕਾਲਾ ਜਿਹਾ ਮੇਮਣਾ ਨਹੀਂ ਸੀਗਾ, ਘੁਮਾ ਗਿਆ ਸਾਲਾ, ਭੱਜ ਗਿਆ ਹੋਰ ਉੱਥੇ ਯਾਰ,
ਹਾਂ ਹਾਂ, ਉਹ ਧੱਕਾ ਨਾ ਕਰ ਯਾਰ, ਐ ਤਾਂ ਉਹ ਬਹੁਤ ਭਜਾਇਆ ਉਹ ਚਾੜਤਾ ਉਹਦਾ।
ਭੱਜ ਗਿਆ, ਭੱਜ ਗਿਆ ਨਾ ਪਤਾ ਹੀ ਨਹੀਂ ਲੱਗਾ ਉਹਦਾ ਯਾਰ।
ਉਹਦਾ ਜਾਲੀ ਚ
ਚੱਲ ਬੰਦੇ ਮਰ ਜਾਂਦੇ ਨੇ।
ਉਹ ਮੰਜੇ ਤੇ ਬੈਠਾ ਸੀ ਯਾਰ ਹੱਥ ਨੇ ਦਾ, ਜਦੋਂ ਅਸੀਂ ਫਿਰਦੇ ਮੰਜੇ
ਬਾ ਮੰਜੇ ਤੋਂ ਹੀ ਲਗਾ ਰੂ ਬੋਝ ਕੇ ਜੇ ਗੈਪ ਕਰਕੇ ਉਹਨੂੰ।
ਸੋਹਣਾ ਵਾਲਾ ਸੀ ਉਹਦਾ, ਤੇਰੇ ਫਿੱਟ ਵੀ ਨਹੀਂ ਆਇਆ, ਕਹਿੰਦਾ ਉਹ ਕੱਢਦਾ। ਚਲ ਉਹਦਾ ਕਰਮਾਂ ਤੇ ਜਿਹਦੇ ਲਿਖਿਆ ਵਾ ਸੀ।
ਚਾਚਾ ਦੀ ਪੱਠ ਵੇਚਤੀ, ਇਹ ਪੱਠ ਪਾ ਲਾ, ਆਹ ਛੇਲੀ ਸੀ ਇਹਦੀ ਮਗਰ।
ਬਸ ਉਹ ਬੂਟਾ ਚ ਕੀ ਆ।
ਚੱਲ ਇਹਦੇ ਫਿੱਟ ਕਰਨੀ ਜਿਹੜੀ ਮੰਨ ਲੱਗੂ ਯਾਰ।
ਹਾਂ, ਬਾਕੀ ਜਿਹੜੀ ਅਗਲੇ ਦੇ ਫਿੱਟ ਹੋਊਗੀ ਉਹ
ਚਲ ਕੋਈ ਨਾ ਆਇਆ ਨਾ, ਕਿਉਂ ਗੁੱਸਾ ਹੁੰਨਾ ਸਾਡੇ ਨਾਲ?
ਮੈਂ ਯਾਰ ਕਿੱਥੇ ਗੁੱਸੇ ਹੁੰਨਾ, ਠੰਡਾ
ਚੱਲ
ਤੇਰੇ ਲਵੀ ਆਉਣਾ।
ਤੱਤਾ ਪੀਓ, ਚਾਹ ਪੀਓ।
ਨਾ ਨਾ ਚਾਹ ਜੂਗਾ ਤਾਂ ਤੈਨੂੰ ਪਤਾ ਹੀ।
ਬੱਚੀ ਬਾਲ ਲੈਣੀ ਯਾਰ।
ਦੀ ਕਦਰ ਪਾਓ।
ਕੰਨ ਨਹੀਂ ਕੰਨ ਗੁੰਦੇ ਮੂੰਹ ਲਾਈ ਲਾ ਲਾ ਕਰਦਾ।
ਆਹ ਚੀਜ਼ੀ ਆ ਆ ਆ ਕੀ ਮਾੜੇ ਨੇ?
ਮੈਂ ਮੰਮਾ ਤੇ ਮਾੜੀ ਗਈ ਹੈ ਗੱਲ ਗੱਲ ਬੰਨਾ
ਮੈਂ ਉਹਦਾ ਮਾੜੀ ਤਾਂ ਕਹਿੰਦਾ ਨਹੀਂ, ਛੇ ਹਜ਼ਾਰ ਕਹਿੰਦੇ, ਛੇ ਦਾ ਫਿਰ ਵੀ ਮਾੜਾ।
ਫਿਰ ਤੂੰ ਸਾਰਾ ਮੰਗ ਲਿਆ ਫਿਰ।
ਨਹੀਂ, ਤੂੰ ਨਹੀਂ ਸਮਝਿਆ ਗੱਲ, ਨਹੀਂ ਵਧਿਆ ਗਾਹਕ ਆ।
ਕਿਉਂ ਮੋਦੀ ਹੈ?
ਨਹੀਂ ਨਹੀਂ, ਦੋ ਸੂਏ ਸੂਈ ਆਪਾਂ ਚੋਈਆ। ਪਹਿਲਾਂ ਦੋ ਦੋ ਦਿੰਦੀ ਸੀਗੀ ਯਾਰ, ਕੀ ਪਹਿਲਾਂ ਦਿੱਤਾ
ਮੋਦੀ ਹੋ
ਹੈ ਤਾਂ ਮੁੱਲ ਦੀ ਦੋ ਸੂਏ ਚੋਲੀ ਆਪਾਂ।
ਤੈਨੂੰ ਪੈਸੇ ਕਿੰਨੇ ਮੰਗਦੇ?
ਤੂੰ ਦੱਸ ਆ ਵੀ ਫਿਰਦਾ ਦੋਨੇ ਯਾਰ, ਤੂੰ ਦੱਸ ਕਿੰਨੇ ਕੁ ਦੀ
ਉਹ ਮੈਂ ਤਾਂ ਕਹੂੰ ਲੈ ਲਾ ਛੇ ਹਜ਼ਾਰ ਯਾਰ।
ਲੈ ਬਈ ਜੀ।
ਹੈਂ, ਛੇ ਦੀ ਹੋ ਗਈ ਤੇ ਫੜਾ ਫੜਾ ਛੇ ਦੀ, ਛੇ ਦੀ ਫੜਾ ਤੇ ਫੜਾ
ਛੇ ਦੀ ਹੈਗੀ ਆ, ਹੈਗੀ ਛੇ ਦੀ, ਹੈਗੀ ਛੇ ਦੀ। ਨਹੀਂ, ਛੇ ਦੀ ਹੈਗੀ ਆ, ਪਾਠੀ ਛੇ ਦੀ ਵਿਕਦੀ ਆ, ਦੱਸ।
ਤੇ ਫੜ ਤਾਂ ਹੋ ਗਈ ਛੇ ਦੀ ਸਾਢੇ
ਪੱਟ ਤਾਂ ਲੈਣੀ ਨਹੀਂ, ਪੱਟ ਤਾਂ ਲੈਣੀ।
ਨਹੀਂ ਤੇ ਪੱਟ ਪੱਟ ਫਿਰ ਐਵੇਂ ਮਰੀ ਜਾਂਦਾ ਚਾਚਾ, ਤੂੰ ਦੱਸ।
ਛੇ ਦੀ ਆ ਪਾ ਦੇ। ਉਹ ਖਾਣੀ ਸੀ
ਆਹ ਦੋਨੇ ਸੂਣ ਵਾਲੀਆਂ, ਆਹ ਦੋਨੇ ਸੂ- ਇਹਦੇ ਇੱਕ ਥਾਣਾ ਇਹ ਔਲੀ ਪੈ ਗਈ ਸੀਗੀ, ਦੁੱਧ ਅੱਧਾ ਕਿਲੋ ਦਿੰਦੀ ਆ।
ਤੇ ਸਹੀ ਮਾਰੇ ਕਿੰਨੇ ਲਾਉਂਦੇ?
ਅੱਧਾ ਕਿਲੋ ਦਿੰਦੀ ਕੀ ਦੇ ਦੇ ਜਿੰਨੇ ਕ ਦੇ ਜਾ, ਦੇ ਜਾ, ਚੋਣੀ ਲੈ ਜਾ,
ਹੂੰ, ਫੇਰ ਵੀ ਦੱਸ ਯਾਰ।
ਉਧਰ ਜਾਓ। ਪਾ ਜੱਫਾ
ਕਿੰਨੇ ਦੱਸ, ਕਿੰਨੇ ਮੰਗਦਾ?
ਲੈ ਜਾ, ਵੀਹ ਹਜ਼ਾਰ ਦੀ ਲੈ ਜਾ।
ਮੋਰ ਨਹੀਂ ਠਾਉਣੀ ਆ ਨਾ ਆਪਾਂ, ਮੋਰ ਨਹੀਂ ਠਾਉਣੀ ਆ, ਸੁੱਤੀ ਜਿਹੀ ਪਈ ਆ।
ਪੱਟ ਪਿੱਛੇ ਖੜੀ, ਪੱਟ ਜੇ ਬਸ ਮੋਰ ਨਹੀਂ ਵੇਖ।
ਉਹ ਯਾਰ ਨਹੀਂ ਚੰਗੀ ਬੱਕਰੀ ਦਵਾਣੇ ਨਹੀਂ ਆਪਾਂ ਤੈਨੂੰ ਸੀ।
ਫਿਰ ਲੈ ਜਾ ਚੰਗੀ ਜਿਹੜੀ ਵਿੱਚੋਂ ਛਾਂਟ ਕੇ ਲੈ ਜਾ।
ਹਾਂ, ਕਿਹੜਾ ਦੇ ਕੇ ਆਉਂਦਾ ਮੈਨੂੰ ਯਾਰ।
ਨਹੀਂ ਐ ਨਹੀਂ, ਜਮਾਂ ਮਾੜੀ ਵੀ ਨਹੀਂ ਲੈਣੀ ਹਨਾ।
ਉਹਦਾ ਬਾਹਲੀ ਆ, ਉਹਦਾ ਤਾਂ ਬਾਹਲੀ ਵਧੀਆ।
ਹੋਰ ਵੇਖਣ ਨੂੰ ਨਹੀਂ ਸੋਹਣੀ ਲੱਗਦੀ, ਦੁੱਧ ਭਲਾ ਕੱਢੀ ਜਾਵੇ।
ਹੋਰ ਐ ਤਾਂ
ਭਲਾ ਇੱਕ ਵਾਰੀ ਚੰਗਾ ਕੇ ਉਹ ਡਿੱਗ ਪਏ।
ਦੁਬਾਰੇ ਫੇਰ ਘੁੰਮ ਕੇ ਉੱਥੇ ਆ ਗਿਆ।
ਪੂਰਾ ਪੂਰਾ ਹੈ ਹਜੇ
ਉਹਨੇ ਝੁਕਾਤਾ
ਉਹ
ਇੱਧਰ ਚੱਲ।
ਮੜਾ ਜਿਹਾ ਚੱਲ ਹੈਗਾ।
ਆ ਬੱਚਾ ਇਹਦਾ ਮਗਰ
ਜਮੇ ਨਹੀਂ ਰਹਿ ਕਰੀ ਉਹਨੇ।
ਕਿਹੜਾ ਇਹ ਕਿਹੜਾ ਲੈਣਾ?
ਇਹ ਤਾਂ ਹੈਗੇ ਆ ਉਹ ਪੂਰਾ ਪੂਰਾ ਨੇ।
ਕਿੰਨੇ ਦਾ ਲਿਆ?
ਉਹ ਫਿਰ
ਯਾਰ ਅੱਠ ਦਾ ਲੈਣਾ ਯਾਰ।
ਸਹੀ ਆ।
ਬਸ ਖਰਾਬ।
ਅੱਠ ਹਜ਼ਾਰ ਰੁਪਏ ਦਾ
ਇਹ ਸਾਢੇ ਛੱਤੀ ਦਾ।
ਉਹ ਪੱਟ ਲੈਣੀ ਉਹਦੇ ਵਾਲੀ ਪੱਟ ਖੜੀ ਆ।
ਆਇਆ ਆਇਆ ਆਇਓ।
ਆ ਫੜੋ ਬਸ ਆ ਤੇਰੇ ਨਾਲ ਲੈਣੇ ਦਾ।
ਉਹ ਦੋ ਦੋ ਬੱਚਿਆਂ ਵਾਲੀ ਉਹ ਪਰਲੇ ਪਾਸੇ ਸ਼ੇਰੀ, ਆਹ ਦੋ ਬੱਚਿਆਂ ਵਾਲੀ ਆ, ਆਹ ਦੋ ਬੱਚੇ, ਆਹ ਤਾਂ ਅੱਡਾ।
ਦੇਖੋ ਜੀ,
ਭਾਈ ਸਾਹਿਬ ਆ ਜਾਓ।
ਇਹ ਕੀ ਮੰਗਿਆ ਫਿਰ ਯਾਰ? ਹੈ ਬਾਰਾਂ ਹਜ਼ਾਰ ਰੁਪਏ ਲੈ ਲਾ ਬਈ। ਹੈ
ਉਹ ਹਜੇ ਮੰਗਿਆ ਮੈਥੋਂ ਤਾਂ
ਕਿਉਂ ਵੀ
ਇੱਕ ਦਸ ਦਾ ਵੀ ਟੱਕਰ ਨਾਲ ਆ ਗਿਆ। ਦੰਦ ਦੇਖ ਲੈ ਨਵੀਂ ਆ।
ਚੱਲ ਕੋਈ ਨਾ ਯਾਰ, ਦੋ ਮਿੰਟ ਲਾ ਦੂ ਥੱਲੇ ਯਾਰ, ਉਹਦੇ ਮੇਮਣੇ ਹੈਗੇ ਨੇ ਖਾਸੇ।
ਹੈਲੋ। ਹਾਂ ਮਜੀਦ।
ਹਾਂ ਵੀ ਬੱਟ ਲੋ ਬੱਕਰਾ ਲੋਟ ਆ
ਹਾਂ ਅੱਛਾ
ਨਾ ਤਾਂ ਤੈਨੂੰ ਪਤਾ ਹੀ ਆ, ਫਿਰ ਮੇਰੇ ਤੇ ਇੱਥੇ ਰੋਈ ਆ ਵੀ ਐ ਮੈਂ।
ਦੋ ਤਾਂ ਯਾਰ ਮੇਰਾ ਦੇਖਿਆ ਪਤਾ ਕਰਨਾ ਵੀ ਨਾ ਦੋਨੋਂ ਮਾਰਜੀ ਪਵੇ।
ਹਾਂ ਵਿੱਚ ਮੰਡੀ ਦੀ ਆ।
ਹਾਂ, ਮਾਰ ਨਾ ਪਵੇ, ਗੱਲ ਤਾਂ ਉਹੀ ਕਹਿਣਾ ਮੈਂ ਤੈਨੂੰ ਵੀ ਐ ਔਖਾ ਜਿਹਾ ਨਾ ਹੋਵੇ ਬਾਅਦ ਚ।
ਹਾਂ ਜੀ, ਹਾਂਜੀ ਹਾਂਜੀ।
ਮੈਂ ਹੁਣ ਡੰਗਰ ਇਕੱਠੇ ਹੋ ਜਾਣ, ਫਿਰ ਔਖਾ ਹੋਈ ਜਾਵਾਂ ਮੈਂ ਬਾਅਦ ਚ, ਕਈ ਵਾਰ ਕੱਢਣੇ ਹੀ ਪੈ ਜਾਂਦੇ ਨੇ ਨਾ।
ਦੇਖਿਆ ਨਹੀਂ ਮੋਟਰਸਾਈਕਲ
ਦਵਾ ਦਾਂਗੇ ਮੋਟਰਸਾਈਕਲ ਰਮਜ਼ਾਨ ਦਾ ਹੈਗਾ ਗਾ ਤੇ ਰਮਜ਼ਾਨ ਤੋਂ ਦਵਾ ਦਾਂਗੇ।
ਹਾਂ, ਤੇ ਜਦੋਂ ਮਰਜ਼ੀ ਉਹ ਵਿਕਦੇ ਨਹੀਂ।
ਮੰਗੀ ਜਾਵਾਂਗੇ ਮੰਗੀ।
ਮੈਂ ਤਾਂ ਆਪਾਂ ਲੱਖ ਮੰਗ ਲਈ, ਆਪਾਂ ਗੱਲ ਤਾਂ ਉਹ ਆ ਨਾ ਜੀ।
ਇਹ ਮੰਗੇ ਜਾਇਜ਼ ਯਾਰ, ਜਾਂ ਸੌਦਾ ਹੋਇਆ ਉਸ ਪੱਠ ਦਾ ਮੰਗਿਆ ਤੂੰ ਥੱਲੇ ਵੇਖ ਲੈ
ਹਾਂ, ਉਹੀ ਗੱਲ।
ਕਰ ਲਓ ਬਸ ਨੂੰ।
ਕੋਈ ਮੈਂ ਉਹ ਅਗਲੇ ਤੇ ਗੁਰੂ ਮੋਹ ਜਾਂਦਾ ਉਹਨੇ ਕਾ ਮੰਗੋ ਗਾਹਕ ਖੜੇ ਵੀ ਮੁੱਲ ਤਾਂ ਲਾਵੇ ਬਹੁਤ ਚੱਲ ਪੁੱਗੇ ਸੌਦਾ ਪੁੱਗੇ। ਚੱਲ ਰਿਹਾ
ਹਾਂ, mullapur ਆ ਗਿਆ, ਕਹਿੰਦਾ ਕਹਿੰਦਾ ਕੱਲ ਨੂੰ ਆ ਜਾਓ।
ਹਾਂ ਕਹਿੰਦਾ
ਉਹ ਗੱਡੀ ਵਾਲਾ।
ਮੈਂ ਫਿਰ ਇੱਥੇ ਆ ਜਾ।